ਸਾਂਝਾ ਐਕਸ਼ਨ ਫ਼ਰੰਟ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਮੈਂਬਰਾਂ ਨੇ ਦੱਸਿਆ ਕਿ ਪਿਛਲੇ ਦਿਨੀਂ ਉਹਨਾਂ ਦੇ ਕੁਝ ਮੈਂਬਰ ਇੱਕ ਮਾਮਲੇ ਦੇ ਵਿੱਚ ਰਾਜ਼ੀਨਾਮਾ ਕਰਵਾਉਣ ਦੇ ਲਈ ਗਏ ਸੀ, ਪਰ ਉੱਥੇ ਮੌਜੂਦ ਪ੍ਰਸ਼ਾਸਨਿਕ ਅਫਸਰ ਵੱਲੋਂ ਬਿਨਾਂ ਕਿਸੇ ਕਾਰਨ ਦੇ ਗੁੱਸੇ ਵਿੱਚ ਆ ਕੇ ਕਮੇਟੀ ਮੈਂਬਰਾਂ ਦੇ ਨਾਲ ਬਦਸਲੂਕੀ ਕੀਤੀ ਗਈ। ਦੱਸ ਦਈਏ ਕਿ ਆਗੂਆਂ ਦੇ ਵੱਲੋਂ ਆਰੋਪ ਲਗਾਇਆ ਗਿਆ ਹੈ ਕਿ ਅਫਸਰ ਨੇ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਹੈ ਤੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਸ ਨਾਲ ਮੈਂਬਰਾਂ ਨੂੰ ਠੇਸ ਪਹੁੰਚੀ ਹੈ। ਇਸ ਘਟਨਾ ਦੇ ਰੋਸ ਵਜੋਂ ਸਾਂਝਾ ਫਰੰਟ ਐਕਸ਼ਨ ਨੇ ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮੰਗ ਪੱਤਰ ਦੇ ਕੇ ਮਾਮਲੇ ਦੀ ਨਿਰਪੱਖ ਜਾਂਚ ਅਤੇ ਦੋਸ਼ੀ ਅਫਸਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਜਥੇਬੰਦੀਆਂ ਦੇ ਨੁਮਾਇੰਦੇ, ਇੱਕ ਮਸਲਾ ਸੀ ਜਿਹੜਾ ਆਹ ਮਨਪ੍ਰੀਤ ਸਿੰਘ ਲੜਕਾ ਸਾਡੇ ਨਾਲ ਖੜਾ, ਮਨਪ੍ਰੀਤ ਸਿੰਘ ਪੁੱਤਰ ਰੂਪ ਲਾਲ, ਇਹ ਬਟਾਲੇ ਦਾ ਵਾਸੀ ਆ ਔਰ ਇਹਦੀ ਪਤਨੀ ਜਿਹੜੀ ਹੈਗੀ ਆ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਹਰਜੀਤ ਕੌਰ ਪੁੱਤਰੀ ਫੁੰਮਣ ਸਿੰਘ ਵਾਸੀ ਝੀਤੇ ਕਲਾਂ ਨੇ। ਉਹ ਜਿਹੜੀ ਸ਼ਿਕਾਇਤ ਨੂੰ ਡੀਲ ਸਿਵਲ ਲਾਈਨ ਦੇ ਵਿੱਚ ਜਿਹੜੇ ਵੂਮਨ ਸੈੱਲ ਦੇ ਵਿੱਚ ਦਫ਼ਤਰ ਆ, ਉੱਥੇ ਡੀਲ ਕਰਦੇ ਸੀ। ਔਰ ਡੀਲ ਕਰਨ ਸਮੇਂ ਇਸ ਵੀਰ ਨਾਲ ਪਹਿਲਾਂ ਗੱਲਬਾਤ ਹੋਈ ਵੀ ਜੇ ਤੇ ਕੁਛ ਦੇ ਲੈ ਸਕਦੇ ਤਾਂ ਤੁਹਾਡਾ ਨਿਬੜ ਸਕਦਾ ਵਾ। ਇਹਨੇ ਕਿਹਾ ਵੀ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਆਏ ਆ, ਜੋ ਫੈਸਲਾ ਕਰਨਗੇ ਅਸੀਂ ਉੱਤੇ ਖੜੇ ਆ। ਔਰ ਜਦੋਂ ਉਸ ਮੈਡਮ ਨੂੰ ਪਤਾ ਲੱਗ ਗਿਆ ਵੀ ਇਹ ਜਥੇਬੰਦੀਆਂ ਦੇ ਆਗੂ ਆਏ ਆ, ਇੱਥੇ ਹੁਣ ਦੇਣ ਲੈਣ ਦੀ ਕੋਈ ਗੱਲ ਨਹੀਂ ਬਣਨੀ, ਤੇ ਉਹਨਾਂ ਨੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਆ, ਜਿਹਦੇ ਨਾਲ ਜਥੇਬੰਦੀਆਂ ਦੇ ਆਗੂਆਂ ਦੇ ਮਾਨ ਸਨਮਾਨ ਨੂੰ ਠੇਸ ਪਹੁੰਚੀ ਆ, ਜਿਸ ਕਾਰਨ ਅੱਜ ਹੁਣ ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਮੰਗ ਪੱਤਰ ਦਿੱਤਾ ਵਾ ਔਰ 19 ਜਨਵਰੀ ਤੱਕ ਅਸੀਂ ਟਾਈਮ ਦਿੱਤਾ ਵਾ ਵੀ ਜਾਂ ਤੇ ਇਸ ਮੈਡਮ ਤੇ ਕੋਈ ਕਾਰਵਾਈ ਕਰੋ, ਨਹੀਂ ਤਾਂ ਫਿਰ ਸਿਵਲ ਲਾਈਨ ਦੇ ਬਾਹਰ ਜਿਹੜਾ ਵਾ ਪ੍ਰਦਰਸ਼ਨ ਕੀਤਾ ਜਾਏਗਾ। ਔਰ ਇਹਦੇ ਵਿੱਚ ਜਿੰਨੀ ਵੀ ਜ਼ਿੰਮੇਵਾਰੀ ਆ ਉਸ ਵੂਮਨ ਸੈੱਲ ਦੀ ਇੰਚਾਰਜ ਤੇ ਜਿਹੜੀ ਉਹ ਮੈਡਮ ਜਿਹੜੀ ਲੱਗੀ ਆ, ਚਾਹੇ ਕੋਈ ਰੀਡਰ ਆ, ਚਾਹੇ ਕੁਝ ਵੀ ਆ, ਉਹਦੀ ਹੋਏਗੀ।
ਖਾਲਸਾ ਜੀ, ਕਾਰਨ ਕੀ ਸਮਝਦੇ, ਕਿਉਂਕਿ ਇੱਕ ਸੀਨੀਅਰ ਅਫਸਰ ਵੱਲੋਂ ਇਹੋ ਜਿਹੇ ਅਹੁਦੇਦਾਰਾਂ ਨੂੰ ਇਹੋ ਜਿਹੀ ਸ਼ਬਦਾਵਲੀ ਵਰਤਣੀ ਕਿੰਨੀ ਕੁ ਜਾਇਜ਼?
ਕਾਰਨ ਵੇਖੋ, ਮੁੱਖ ਕਾਰਨ ਇਹ ਆਉਂਦਾ ਜੀ, ਇੱਕ ਬੰਨੇ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਸਾਡੀ ਸਰਕਾਰ ਦੇ ਵਿੱਚ ਕੋਈ ਵੀ ਅਧਿਕਾਰੀ ਜਿਹੜਾ ਕੋਈ ਰਿਸ਼ਵਤ ਨਹੀਂ ਲਏਗਾ। ਇੱਥੋਂ ਸਾਫ਼ ਨਜ਼ਰ ਆ ਰਿਹਾ ਕਿ ਇਹ ਸਾਰਾ ਕੁਝ ਜਿਹੜਾ ਵਾ ਰਿਸ਼ਵਤ ਦੇ ਕਾਰਨ ਹੋਇਆ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਜਥੇਬੰਦੀਆਂ ਦੇ ਆਗੂ ਆ ਗਏ ਆ, ਇੱਥੇ ਲੈਣ ਦੇਣ ਨਹੀਂ ਹੋਣਾ, ਇਸ ਕਾਰਨ ਜਿਹੜਾ ਸਾਰਾ ਇਹ ਮਾਹੌਲ ਜਿਹੜਾ ਵਾ ਕ੍ਰੀਏਟ ਹੋਇਆ ਵਾ ਔਰ ਇਹੋ ਜਿਹੇ ਅਧਿਕਾਰੀਆਂ ਨੂੰ ਜਥੇਬੰਦੀਆਂ ਜਿਹੜੀਆਂ ਨੱਥ ਜ਼ਰੂਰ ਪਾਉਣਗੀਆਂ।
ਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ?
ਸਭ ਤੋਂ ਪਹਿਲਾਂ ਧੰਨਵਾਦ ਮਾਧਿਅਮ ਦਾ ਜਿਹੜਾ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਂਦਾ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਨਿਰਮਲ ਸਿੰਘ ਦਸ਼ਮੇਸ਼ ਨਗਰ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਰੀਆਂ ਹੀ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ। ਅੱਜ ਅਸੀਂ ਇੱਥੇ ਸਾਡਾ ਮੰਗ ਪੱਤਰ ਦੇਣ ਦਾ ਕਾਰਨ ਆ ਕਿ ਅੱਜ ਅਸੀਂ ਪੁਲਿਸ ਲਾਈਨ ਦਬੁਰਜੀ ਜੋ ਅੱਜ ਇੱਕ ਮਸਲੇ ਦੇ ਵਿੱਚ ਗਏ ਹਾਂ ਤੇ ਉੱਥੋਂ ਦੇ ਅਧਿਕਾਰੀ ਜੋ ਮੋਹਤਬਾਰਾਂ ਦੇ ਨਾਲ ਬਹੁਤ ਹੀ ਜ਼ਿਆਦਾ ਜਿਹੜੀ ਬਦਸਲੂਕੀ ਦੇ ਨਾਲ ਜਿਹੜਾ ਉਹ ਬੋਲੇ ਆ, ਤੇ ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਗੱਲ ਆ, ਕਿਉਂਕਿ ਜਿਹੜਾ ਅਫਸਰ ਆ, ਅਫਸਰ ਦਾ ਫਰਜ਼ ਨਹੀਂ ਬਣਦਾ ਕਿ ਮੋਹਤਬਾਰ ਨਾਲ ਗਲਤ ਸ਼ਬਦਾਵਲੀ ਵਰਤਣਾ। ਪ੍ਰਸ਼ਾਸਨ ਦਾ ਕਰਕੇ ਹੀ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇੱਕ ਡਰ ਪੈਦਾ ਹੁੰਦਾ ਕਿ ਦੋਵਾਂ ਪਾਰਟੀਆਂ ਨੂੰ ਜਿਹੜਾ ਬਰਾਬਰ ਦੀ ਮਾਨਤਾ ਦੇਣਾ, ਦੋਵਾਂ ਪਾਰਟੀਆਂ ਦੀ ਗੱਲ ਸੁਣਨਾ, ਕਿਉਂਕਿ ਆਪਣੀ ਲੋਕੀ ਉੱਥੇ ਫਰਿਆਦ ਲੈ ਕੇ ਜਾਂਦੇ ਆ ਤੇ ਸੁਣਵਾਈ ਜਿਹੜੀ ਲੋਕਾਂ ਦੀ ਨਹੀਂ ਸੁਣਵਾਈ ਹੁੰਦੀ ਤਾਂ ਹੀ ਜਿਹੜਾ ਪ੍ਰਸ਼ਾਸਨ ਕੋਲ ਜਾਂਦੇ ਆ। ਤੇ ਜੇ ਪ੍ਰਸ਼ਾਸਨ ਹੀ ਜਿਹੜਾ ਮੋਹਤਬਾਰਾਂ ਨੂੰ ਇਦਾਂ ਬੋਲੂਗਾ ਤੇ ਇਹ ਜਿਹੜੀ ਬਹੁਤ ਹੀ ਜ਼ਿਆਦਾ ਅਸੀਂ ਕਹਿੰਦੇ ਆ ਕਿ ਨਿੰਦਣਯੋਗ ਗੱਲ ਆ।
ਕੀ ਗੱਲਬਾਤ ਕੀ ਹੋਈ ਜੀ? ਕਿਹੜੀ ਪਾਰਟੀ ਵੱਲੋਂ ਗਏ ਸੀ, ਕੀ ਗੱਲਬਾਤ ਹੋਈ, ਉਹ ਥੋੜਾ
ਪਾਰਟੀ ਮਨਪ੍ਰੀਤ ਮੁੰਡਾ ਜੀ ਬਟਾਲੇ ਤੋਂ ਤੇ ਮਾਨਾਵਾਲ ਦਾ ਕੇਸ ਆ ਤੇ 9 ਸਾਲ ਜਿਹੜਾ ਲੜਕੀ ਨੂੰ ਹੋ ਗਏ ਆ ਤੇ ਕੋਰਟ ਕੇਸ ਲੱਗਾ। ਤੇ ਜੇ ਮੰਨ ਲਓ ਇਹਨਾਂ ਨੂੰ ਬੁਲਾ ਲਿਆ, ਚਲੋ ਮੋਹਤਬਾਰ ਚਲ ਗਏ ਆ, ਤੇ ਆਪਣਾ ਫਰਜ਼ ਬਣਦਾ ਕਿ ਦੋਵਾਂ ਦੀ ਜਿਹੜੀ ਗੱਲਬਾਤ ਸੁਣਨਾ। ਤੇ ਅਜੇ ਅਸੀਂ ਜਾ ਕੇ ਬੈਠੇ ਹੀ ਆ ਤੇ ਮੈਡਮ ਨੇ ਵੇਖ ਲਿਆ ਕਿ ਜਥੇਬੰਦੀਆਂ ਦੇ ਆਗੂ ਆ ਗਏ ਆ। ਸਾਨੂੰ ਨਹੀਂ ਪਤਾ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਕਿ ਜਾਂ ਉਹਨਾਂ ਦਾ ਕੀ ਮਕਸਦ ਆ। ਉਹਨਾਂ ਨੇ ਸਾਨੂੰ ਆਉਂਦੇ ਜਿਹੜਾ ਵਾ ਬਹੁਤ ਜਿਹੜਾ ਗਲਤ ਜਿਹੜੀ ਸ਼ਬਦਾਵਲੀ ਵਰਤੀ ਆ ਤੇ ਉਹਨਾਂ ਨੇ ਜਿਹੜਾ ਨੌਜਵਾਨ ਨੂੰ ਇਹ ਕਿਹਾ ਵੀ ਤੇਰੇ, ਇਹਨੇ ਕਿਹਾ ਵੀ ਅਸੀਂ ਜਿਹੜਾ ਮੋਹਤਬਾਰਾਂ ਨੇ ਕਿਹਾ ਵੀ ਇਹ ਬੱਚੇ ਦੇ ਬੱਚੇ ਆ, ਫਿਰ ਕਿਹੜੀ ਗੱਲ ਆ? ਉਹਨੇ ਕਿਹਾ ਵੀ ਤੁਹਾਡੇ ਬੱਚੇ ਮੇਰੇ ਵੱਲੋਂ ਮਰ ਜੇ, ਮੈਂ ਕੀ ਲੈਣਾ ਬੱਚਿਆਂ ਦਾ। ਇਹ ਜਿਹੜੀ ਬਹੁਤ ਹੀ ਜ਼ਿਆਦਾ ਨਿੰਦਣਯੋਗ ਗੱਲ ਆ।
ਤੇ ਤੁਹਾਡੇ ਵੱਲੋਂ ਤੁਹਾਨੂੰ ਵੀ ਉਹਨਾਂ ਨੇ ਗਲਤ ਬੋਲਿਆ ਗਿਆ ਤੁਹਾਡੇ?
ਵੇਖੋ ਜੀ, ਜਦੋਂ ਉਹ ਕਹਿਤਾ ਤੇ ਸਮਝ ਲਓ ਵੀ ਇਹ ਤੇ ਨੁਮਾਇੰਦਿਆਂ ਨੂੰ ਬੋਲਿਆ ਗਿਆ ਨਾ, ਜਦੋਂ ਜਿਹੜੇ ਸਾਰੇ ਉੱਥੇ ਆਗੂ ਗਏ ਆ।
ਤੇ ਮੰਗ ਪੱਤਰ ਦਿੱਤਾ, ਕੀ ਮੰਗ ਕੀ ਹੈ?
ਮੰਗ ਸਾਡੀ ਇਹੀ ਆ ਉੱਚੇ ਅਧਿਕਾਰੀਆਂ ਨੂੰ, ਅਫਸਰਾਂ ਨੂੰ, ਕਿ ਜਿਹੜਾ ਥੱਲੇ ਜਿਹੜੇ ਅਫਸਰ ਆ, ਇਹਨਾਂ ਨੂੰ ਜਿਹੜਾ ਥੱਲੇ ਤੁਸੀਂ ਜਿਹੜਾ ਮੀਟਿੰਗਾਂ ਕਰਕੇ ਇਹਨਾਂ ਨੂੰ ਸਮਝਾਓ ਕਿ ਡੀਲ ਕਿੱਦਾਂ, ਜਿਹੜੀ ਪਬਲਿਕ ਕਿੱਦਾਂ ਡੀਲ ਕਰਨੀ ਆ, ਕਿਉਂਕਿ ਤੁਹਾਡੇ ਭਰੋਸੇ ਤੇ ਅਸੀਂ ਆਉਣੇ ਆ। ਤੇ ਜੇ ਤੁਸੀਂ ਸਾਨੂੰ ਗਲਤ ਬੋਲੋਗੇ, ਮੋਹਤਬਾਰਾਂ ਦਾ ਫਰਜ਼ ਆ, ਮੋਹਤਬਾਰ ਇੱਕ ਜਿਹੜਾ ਹੁੰਦਾ ਵਾ, ਵੇਖੋ ਲੋਕਾਂ ਦਾ ਚੁਣਿਆ ਨੁਮਾਇੰਦਾ ਹੁੰਦਾ, ਉੱਤੇ ਵੀ ਲੋਕਾਂ ਨੂੰ 100 ਆਸਾਂ ਹੁੰਦੀਆਂ। ਇਹ ਨਹੀਂ ਕਿ ਅਸੀਂ ਮੋਹਤਬਾਰਾਂ ਨੂੰ ਜਿਹੜਾ ਗਲਤ ਠਹਿਰਾਈਏ, ਵੀ ਮੋਹਤਬਾਰਾਂ ਨੂੰ ਜਿਹੜਾ ਉਹਨਾਂ ਨਾਲ ਗਲਤ ਸ਼ਬਦ ਵਰਤਦੇ ਆ ਤਾਂ ਜੋ ਮੋਹਤਬਾਰਾਂ ਦੀ ਜਿਹੜੀ ਹਾਨੀ ਹੋਵੇ ਇਸ ਕਾਰਨ।
ਹੁਣ ਕਿੰਨੀ ਤਰੀਕ ਦਾ ਮੰਗ ਪੱਤਰ ਦਿੱਤਾ ਗਿਆ ਜਿਹੜਾ ਮੰਗ ਪੱਤਰ?
ਮੰਗ ਪੱਤਰ ਅਸੀਂ ਦਿੱਤਾ ਜਿਹੜਾ ਸੋਮਵਾਰ ਨੂੰ ਜਿਹੜਾ ਸਾਡਾ ਸੰਘਰਸ਼ ਹੋਏਗਾ। ਇਹ ਜਿਹੜੇ ਸੋਮਵਾਰ ਤੱਕ ਕੋਈ ਵੀ ਮਸਲਾ ਨਾ ਹੱਲ ਹੋਇਆ, ਵੱਡੇ ਲੈਵਲ ਤੇ ਜਿਹੜਾ ਵਾ ਪੁਲਿਸ ਲਾਈਨ ਦਬੁਰਜੀ ਜਿਹੜਾ ਸੰਘਰਸ਼ ਕੀਤਾ ਜਾਏਗਾ।
ਖਾਲਸਾ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦਸ਼ਮੇਸ਼ ਤਰਨਾ ਦਲ, ਸ਼੍ਰੋਮਣੀ ਪੰਥ ਅਕਾਲੀ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਅੱਜ ਫੌਜ ਤੇ ਜਿਹੜੇ ਸਾਡੇ ਸੀਨੀਅਰ ਆਗੂ ਆਪਣੇ ਰੰਗਰੇਟਾ ਦਲ ਦੇ ਆਏ ਸਾਰੇ, ਉਹਨਾਂ ਦਾ ਮਾਨ ਸਨਮਾਨ ਨੂੰ ਜਿਹੜੀ ਬੜੀ ਠੇਸ ਪਹੁੰਚੀ ਆ। ਤੇ ਜਿਹੜਾ ਪ੍ਰਸ਼ਾਸਨ ਨੂੰ ਅੱਜ ਮੰਗ ਪੱਤਰ ਅਸੀਂ ਦਿੱਤਾ ਵਾ, ਤੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਤੇ ਜਿਹੜੀ ਮੌਜੂਦਾ ਸਰਕਾਰ ਨੂੰ ਬੇਨਤੀ ਕਰਦੇ ਆ ਤੇ ਡੀਸੀ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਵੀ ਜਿਹੜੇ ਛੋਟੇ ਅਧਿਕਾਰੀ ਜਿਹੜੇ ਥੱਲੇ ਬੈਠੇ ਆ, ਤੁਸੀਂ ਬਿਠਾਏ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਚਾਹੀਦਾ ਕਿ ਪਬਲਿਕ ਨੂੰ ਪਬਲਿਕ ਦੇ ਹੱਕ ਦੇ ਵਿੱਚ ਜਿਹੜਾ ਨਾ ਪੂਰਾ ਨਿਰਣਾ ਜਿਹੜਾ ਫੈਸਲਾ ਕਰਨਾ ਤੇ ਜਿਹੜੀ ਆਪਣਾ ਸਾਂਝੀ ਵਾਰਤਾ ਦਾ ਲਾਭ ਜਿਹੜਾ ਦੇਣਾ ਕਿ ਜਿਹੜੇ ਤੁਹਾਨੂੰ ਜੇ ਮਹਾਰਾਜ ਨੇ ਬਖਸ਼ੀ ਜਿਹੜੀ ਜਿੱਥੇ ਤੁਸੀਂ ਬੈਠੇ ਜੇ ਕੁਰਸੀ ਤੇ, ਉਹਦੇ ਵਿੱਚ ਜਿਹੜਾ ਇਨਸਾਫ ਦੀ ਜਿਹੜੀ ਆਵਾਜ਼ ਆਉਣੀ ਚਾਹੀਦੀ ਆ, ਤਾਂ ਕਿ ਜਿਹੜਾ ਹਰ ਇੱਕ ਜੇ ਕੋਈ ਝੂਠਾ ਜਿਹੜਾ ਸੱਚਾ ਵਾ ਉਹ ਤਾਂ ਦੀ ਪ੍ਰਸ਼ਾਸਨ ਅੱਗੇ ਭੱਜਦਾ। ਜੇ ਕੋਈ ਉਹਨੂੰ ਉਹਦੇ ਮਨ ਨੂੰ ਜੇ ਵਿਸ਼ਵਾਸ ਨਹੀਂ ਕੀਤਾ ਹੁੰਦਾ ਤਾਂ ਪ੍ਰਸ਼ਾਸਨ ਕੋਲ ਮੰਗ ਕਰਦਾ ਵਾ ਕਿ ਸਾਨੂੰ ਇਨਸਾਫ ਮਿਲੇ, ਤੇ ਜੇ ਪ੍ਰਸ਼ਾਸਨ ਨੇ ਇਨਸਾਫ ਨਹੀਂ ਦੇਣਾ ਤੇ ਬੰਦਾ ਜਾਊਗਾ ਕਿੱਥੇ? ਤੇ ਜੇ ਮੰਨ ਲਓ ਕੋਈ ਸਾਡੇ ਦਲ ਪੰਥ ਦੇ ਕੋਈ ਜਥੇਬੰਦੀਆਂ ਦੇ ਆਗੂ ਕਿ ਜਾਂਦੇ ਆ, ਕਿਸੇ ਦੇ ਕੋਈ ਅਰਦਾਸ ਲੈ ਕੇ, ਕੋਈ ਬੇਨਤੀ ਲੈ ਕੇ ਆਉਂਦਾ ਵਾ, ਤੇ ਜੇ ਉਹਨਾਂ ਨੂੰ ਆਪਾਂ ਮਾੜਾ ਸ਼ਬਦਾਵਲੀ ਬੋਲਣੀ ਆ ਤੇ ਦੂਜਾ ਕੋਈ ਆਮ ਇਨਸਾਨ ਜਿਹੜਾ ਕੀ ਉਮੀਦ ਰੱਖੂ ਇਹਨਾਂ ਪ੍ਰਸ਼ਾਸਨ ਤੋਂ? ਤੇ ਸਾਡੀ ਇਹੋ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਹੈ, ਡੀਸੀ ਸਾਹਿਬ ਅੱਗੇ, ਕਿ ਇਹ ਜਿਹੜੇ ਅਫਸਰਾਂ ਨੇ ਜੇ ਕੋਈ ਗਲਤ ਸ਼ਬਦਾਵਲੀ ਬੋਲੀ ਆ ਤੇ ਇਹਨਾਂ ਨੂੰ ਸੱਦ ਕੇ ਇਹਨਾਂ ਨੂੰ ਤਾੜਨਾ ਕੀਤੀ ਜਾਵੇ ਤੇ ਗਾਂਹ ਦਾ ਜਿਹੜਾ ਇਹਨਾਂ ਨੂੰ ਸਬਕ ਸਿਖਾਓ ਕਿ ਜਿਹੜਾ ਪ੍ਰਸ਼ਾਸਨ ਨੂੰ ਕਿੱਦਾਂ ਡੀਲ ਕਰਨਾ ਵਾ, ਆਮ ਇਨਸਾਨ ਜੇ ਪਬਲਿਕ ਆਉਂਦੀ ਤੇ ਕਿੱਦਾਂ ਉਹਨਾਂ ਨੂੰ ਕਰਕੇ ਡੀਲ ਤੇ ਜਿਹੜਾ ਉਹਨੇ ਮਸਲੇ ਹੱਲ ਕਰਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।